ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਇਸ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਰਾਂਗੇ ਪਲੱਸ ਵਨ ਕਲਾਸ ਦੇ ਲਈ, ਇਲੈਵਨਥ ਕਲਾਸ ਦੇ ਲਈ ਪੰਜਾਬੀ ਲਾਜ਼ਮੀ ਦਾ ਟੌਪਿਕ ਇਸ਼ਤਿਹਾਰ, ਤੇ ਬਾਕੀ ਤੁਹਾਡੇ ਮੋਸਟਲੀ ਟੌਪਿਕ ਅਪਲੋਡ ਕੀਤੇ ਹੋਏ ਨੇ, ਪਲੇਲਿਸਟ ਬਣੀ ਹੋਈ, ਤੁਸੀਂ ਵਾਚ ਕਰ ਸਕਦੇ ਹੋ। ਇਸ਼ਤਿਹਾਰ ਤੇ ਨਾਲ ਦੀ ਨਾਲ ਜਿਹੜੇ ਤੁਹਾਡੇ ਸਿਲੇਬਸ 'ਚ ਦਸ ਇਸ਼ਤਿਹਾਰ ਨੇ ਉਹ ਕਰਾਂਗੇ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਇਸ਼ਤਿਹਾਰ ਹੁੰਦਾ ਕਿ ਜਿਵੇਂ ਤੁਸੀਂ ਨਿਊਜ਼ਪੇਪਰ 'ਚ ਦੇਖਿਆ ਹੋਣਾ ਹੈ ਨਾ, ਅਤੇ ਜਿਵੇਂ ਸ਼ਨੀਵਾਰ ਨੂੰ, ਸੰਡੇ ਨੂੰ ਨਿਊਜ਼ਪੇਪਰ ਆਉਂਦਾ, ਉਹਦੇ ਵਿੱਚ ਇੱਕ ਕਾਲਮ ਬਣੇ ਹੋਏ ਹੁੰਦੇ ਨੇ ਵੀ ਇਸ਼ਤਿਹਾਰ, ਜਿਹਦੇ ਵਿੱਚ ਲਿਖਿਆ ਹੁੰਦਾ ਵਰਕ ਵਰ ਦੀ ਜ਼ਰੂਰਤ ਹੈ, ਕੰਨਿਆ ਦੀ ਜ਼ਰੂਰਤ ਹੈ, ਹੈ ਨਾ, ਜਾਂ ਕਿਸੇ ਵੀ ਕੰਪਨੀ ਦੇ ਵਿੱਚ ਕੋਈ ਰਿਕੁਆਇਰਮੈਂਟ ਹੈ, ਉਹ ਸਾਰੇ ਉਹ ਸਾਰੀ ਚੀਜ਼, ਜਾਂ ਕੋਈ ਚੀਜ਼ ਵਿਕਾਊ ਆ, ਮਕਾਨ ਵਿਕਾਊ ਆ, ਪਲਾਟ ਵਿਕਾਊ ਆ, ਉਹ ਸਾਰੀ ਚੀਜ਼ ਕੀ ਹੁੰਦੀ ਹੈ? ਇਸ਼ਤਿਹਾਰ ਹੁੰਦਾ, ਐਡਵਰਟਾਈਜ਼ਮੈਂਟ। ਅੱਜ ਦੇ ਯੁੱਗ ਨੂੰ ਇਸ਼ਤਿਹਾਰਬਾਜ਼ੀ ਦਾ ਯੁੱਗ ਕਿਹਾ ਜਾਂਦਾ। ਕਿਸੇ ਅਖਬਾਰ ਜਾਂ ਮੈਗਜ਼ੀਨ ਦੇ ਪੰਨੇ ਫਰੋਲੋ ਤਾਂ ਭਾਂਤ ਭਾਂਤ, ਮਤਲਬ ਕਿ ਤੁਹਾਨੂੰ ਅਲੱਗ-ਅਲੱਗ ਕਿਸਮ ਦੇ ਇਸ਼ਤਿਹਾਰ ਛਪੇ ਹੋਏ ਮਿਲਣਗੇ। ਸ਼ਨੀਚਰਵਾਰ ਅਤੇ ਐਤਵਾਰ ਦੇ ਅੰਕਾਂ ਦੇ ਵਿੱਚ ਤਾਂ ਅਨੇਕਾਂ ਪੰਨੇ ਆਪਾਂ ਨੂੰ ਇਸ਼ਤਿਹਾਰ ਨਾਲ ਭਰੇ ਹੋਏ ਮਿਲਦੇ ਨੇ। ਇਸ਼ਤਿਹਾਰ ਦੋ ਤਰੀਕੇ ਦੇ ਹੁੰਦੇ ਨੇ। ਇੱਕ ਤਾਂ ਉਹ ਜਿਹੜੇ ਨਿੱਜੀ ਛਪਵਾਏ ਜਾਂਦੇ ਨੇ, ਭਾਵ ਕਿ ਜਿਹੜੇ ਨਿੱਜੀ ਤੌਰ 'ਤੇ ਹੁੰਦੇ ਨੇ, ਜਿਵੇਂ ਕੋਈ ਵਿਆਹ ਦੇ ਲਈ, ਕੋਈ ਚੀਜ਼ ਗੁੰਮ ਹੋ ਗਈ ਉਹਦੇ ਲਈ, ਜਾਂ ਨਾਂ ਬਦਲ ਲਿਆ ਤੁਸੀਂ ਉਹਦੇ ਲਈ, ਜਾਂ ਕਰਜ਼ਾ ਕੋਈ ਕੰਪਨੀ ਦੇ ਰਹੀ ਹੈ ਜੋ ਤੁਸੀਂ ਲੈ ਰਹੇ ਹੋ, ਜਾਂ ਕੋਈ ਅਸਾਮੀ ਹੈ, ਮਤਲਬ ਕਿ ਕਿਤੇ ਇੰਟਰਵਿਊ ਕਾਲ ਲਈ ਹੈ, ਜ਼ਮੀਨ ਵਿਕਾਊ ਲਈ ਹੈ, ਇਹ ਸਾਰੇ, ਜਾਂ ਕਤੂਰੇ ਵਿਕਾਊ ਨੇ, ਜਾਂ ਕੋਈ ਵੀ ਹੋਰ ਚੀਜ਼ ਵਿਕਾਊ ਆ, ਅਤੇ ਇਹ ਸਾਰੇ ਹੋ ਗਏ ਜਿਹੜੇ ਕਿ ਨਿੱਜੀ। ਅਤੇ ਦੂਜੇ ਇਸ਼ਤਿਹਾਰ ਹੁੰਦੇ ਨੇ ਪ੍ਰਾਈਵੇਟ ਜਾਂ ਸਰਕਾਰੀ ਸੰਸਥਾਵਾਂ ਦੁਆਰਾ ਦਿੱਤੇ ਹੋਏ ਹੁੰਦੇ ਨੇ। ਇਹਨਾਂ ਦੇ ਵਿੱਚ ਪਹਿਲੀ ਕਿਸਮ ਦੇ ਇਸ਼ਤਿਹਾਰਾਂ ਬਾਰੇ ਆਪਾਂ ਵਿਚਾਰ ਕਰਾਂਗੇ, ਠੀਕ ਹੈ। ਅਤੇ ਇਸ਼ਤਿਹਾਰਬਾਜ਼ੀ ਤਰ੍ਹਾਂ ਤਰ੍ਹਾਂ ਦੇ ਸਾਧਨਾਂ ਰਾਹੀਂ ਕੀਤੀ ਜਾਂਦੀ ਨੇ, ਵਿੱਚੋਂ ਅਖਬਾਰ, ਰੇਡੀਓ, ਟੀ ਵੀ ਇਹਨਾਂ ਦੇ ਸਾਧਨ ਨੇ। ਹੁਣ ਆਪਾਂ ਇਸ਼ਤਿਹਾਰਾਂ ਨੂੰ ਮਸ਼ਹੂਰੀ ਵੀ ਕਿਹਾ ਜਾਂਦਾ, ਇਹ ਇੱਕ ਇਹ ਵੀ ਗੱਲ ਯਾਦ ਰੱਖਣੀ, ਠੀਕ ਹੈ। ਹੁਣ ਆਪਾਂ ਜਿਹੜੇ ਤੁਹਾਡੇ ਸਿਲੇਬਸ ਦੇ ਵਿੱਚ ਹੈਗੇ ਨੇ, ਹਾਂਜੀ, ਕੰਨਿਆ ਦੀ ਲੋੜ, ਇਹਨਾਂ ਦੇ ਵਿੱਚ ਤੁਹਾਨੂੰ ਸਿਰਫ ਲਿਖਣ ਦਾ ਢੰਗ ਆਉਣਾ ਚਾਹੀਦਾ। ਜਿਵੇਂ ਸੱਦਾ ਪੱਤਰ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਸਿਰਫ ਤੁਹਾਨੂੰ ਲਿਖਣ ਦਾ ਢੰਗ ਆਉਣਾ ਚਾਹੀਦਾ। ਬਾਕੀ ਇਹਦੇ ਵਿੱਚ ਜਿਹੜੇ ਨੇਮ ਲਿਖੇ ਨੇ, ਤੁਸੀਂ ਆਪਣੇ ਕੋਲੋਂ ਕੋਈ ਵੀ ਨੇਮ ਲਿਖ ਸਕਦੇ ਹੋ, ਆਪਣੇ ਵੱਲੋਂ ਕੋਈ ਵੀ ਐਡਰੈਸ ਦੇ ਸਕਦੇ ਹੋ, ਆਪਣੇ ਵੱਲੋਂ ਹੀ। ਜਿਵੇਂ ਇੱਥੇ ਕੰਨਿਆ ਦੀ ਲੋੜ ਦੇ ਲਈ ਆਪਣੇ ਵੱਲੋਂ ਇਹਨਾਂ ਨੇ ਕੱਦ ਵਗੈਰਾ ਜੋ ਵੀ ਏਜ ਆ, ਤੁਸੀਂ ਆਪਣੇ ਕੋਲੋਂ ਲਿਖ ਸਕਦੇ ਹੋ। ਇੱਥੇ ਕੋਈ ਨਹੀਂ ਹੈ ਕਿ ਤੁਸੀਂ ਇੱਥੇ ਪੰਜ ਫੁੱਟ ਦਸ ਇੰਚ ਲਿਖਿਆ ਤੁਸੀਂ ਉਹੀ ਲਿਖਣਾ। ਆਪਣੇ ਕੋਲੋਂ ਜੋ ਮਰਜ਼ੀ, ਚਾਹੇ ਤੁਸੀਂ ਛੇ ਫੁੱਟ ਲਿਖੋ, ਜੋ ਮਰਜ਼ੀ ਲਿਖੋ, ਏਜ ਪੱਚੀ ਸਾਲ ਲਿਖੋ, ਟਵੰਟੀ ਏਟ ਸਾਲ ਲਿਖੋ, ਜੋ ਮਰਜ਼ੀ ਲਿਖੋ, ਠੀਕ ਹੈ। ਅਤੇ ਐਡਰੈਸ ਜਿਹੜਾ ਮਰਜ਼ੀ ਲਿਖੋ, ਇਹ ਆਪਣੇ ਕੋਲੋਂ ਤੁਸੀਂ ਲਿਖ ਸਕਦੇ ਹੋ, ਓਕੇ। ਸਿਰਫ ਇਹਨਾਂ ਨੂੰ ਸਾਨੂੰ ਬਸ ਇਹ ਚੀਜ਼ ਹੋਣੀ ਚਾਹੀਦੀ ਵੀ ਕਿਸ ਤਰੀਕੇ ਨਾਲ ਲਿਖਣਾ ਹੈ। ਹਾਂਜੀ, ਜਿਵੇਂ ਕੰਨਿਆ ਦੀ ਜ਼ਰੂਰਤ ਹੈ, ਕੰਨਿਆ ਚਾਹੀਦੀ ਆ, ਤਾਂ ਇਹਦੇ ਲਈ ਆਪਾਂ ਦੱਸਾਂਗੇ ਵੇਰਵਾ ਲੜਕੇ ਦਾ ਵੀ ਸਾਨੂੰ ਇਹ ਲੜਕਾ, ਇਹਦੇ ਲਈ ਐ ਸਾਨੂੰ ਕੰਨਿਆ ਚਾਹੀਦੀ ਹੈ। ਜਦੋਂ ਆਊਗਾ ਵਰ ਦੀ ਲੋੜ, ਵਰ ਜਦੋਂ ਵਰ ਦੀ ਲੋੜ ਹੋਊਗੀ, ਉਹਦੇ ਵਿੱਚ ਆਪਾਂ ਦੱਸਾਂਗੇ ਵੀ ਕੋਈ ਜਿਹੜੇ ਕਿ ਵੀ ਲੜਕੀ ਹੈ, ਇਹ ਸਾਡੀ ਲੜਕੀ ਹੈ, ਇਹਦੇ ਲਈ ਸਾਨੂੰ ਮੁੰਡੇ ਦੀ ਜ਼ਰੂਰਤ ਆ। ਮਤਲਬ ਕਿ ਵਰ ਦੀ ਲੋੜ ਦੇ ਵਿੱਚ ਆਪਾਂ ਕੰਨਿਆ ਬਾਰੇ ਵੇਰਵਾ ਲਿਖ ਦਾਂਗੇ, ਕੰਨਿਆ ਦਾ ਵੇਰਵਾ ਲਿਖ ਦਾਂਗੇ ਵੀ ਸਾਡੇ ਕੋਲ ਜਿਹੜੀ ਸਾਡੀ ਇਹ ਕੰਨਿਆ, ਠੀਕ ਹੈ, ਵੀ ਇਹਦੀ ਇੰਨੀ ਸਟੱਡੀ ਕੀਤੀ ਹੋਈ ਹੈ, ਸੁੰਦਰ ਆ, ਸੁਸ਼ੀਲ ਹੈ, ਠੀਕ ਹੈ, ਕਿੰਨੀ ਹਾਈਟ ਉਹਦੀ, ਕਿੰਨੀ ਏਜ ਆ, ਉਹਦੇ ਬਾਰੇ ਲਿਖ ਦਾਂਗੇ ਕੰਨਿਆ ਬਾਰੇ। ਫਿਰ ਆਪਾਂ ਕਹਾਂਗੇ ਵੀ ਸਾਨੂੰ ਇਸ ਦੇ ਲਈ ਇੱਕ ਯੋਗ ਵਰ ਦੀ ਜ਼ਰੂਰਤ ਹੈ, ਸੋ ਸਾਡੇ ਇਸ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ। ਜਦੋਂ ਕੰਨਿਆ ਦੀ ਲੋੜ ਆਪਾਂ ਨੇ ਕਰਨਾ, ਫਿਰ ਆਪਾਂ ਨੇ ਮੁੰਡੇ ਦਾ ਵੇਰਵਾ ਦੇਣਾ, ਠੀਕ ਹੈ। ਕੰਨਿਆ ਦੀ ਲੋੜ ਦੇ ਵਿੱਚ ਮੁੰਡੇ ਦਾ ਵੇਰਵਾ ਦੇ ਕੇ ਫਿਰ ਆਪਾਂ ਕਹਾਂਗੇ ਵੀ ਇਸ ਮੁੰਡੇ ਦੇ ਲਈ ਜਿਹਦਾ ਅਸੀਂ ਵੇਰਵਾ ਦਿੱਤਾ, ਇਹਦੇ ਲਈ ਕੰਨਿਆ ਦੀ ਜ਼ਰੂਰਤ ਹੈ, ਲੜਕੀ ਦੀ ਜ਼ਰੂਰਤ ਹੈ, ਤਾਂ ਸੰਪਰਕ ਕਰੋ, ਠੀਕ ਹੈ। ਹਾਂਜੀ, ਕੰਨਿਆ ਦੀ ਜ਼ਰੂਰਤ ਦੇ ਵਿੱਚ ਸਿਵਲ ਇੰਜੀਨੀਅਰ, ਕੱਦ ਪੰਜ ਫੁੱਟ ਦਸ ਇੰਚ, ਸਤਾਈ ਸਾਲ, ਸਿਹਤਮੰਦ, ਸਰਕਾਰੀ ਨੌਕਰੀ ਕਰਦੇ ਲੜਕੇ ਲਈ ਡਾਕਟਰ ਜਾਂ ਇੰਜੀਨੀਅਰ ਲੜਕੀ ਦੀ ਜੀਵਨ ਸਾਥਣ ਵਜੋਂ ਜ਼ਰੂਰਤ ਹੈ, ਲੋੜ ਹੈ। ਕੋਈ ਦਾਜ ਦਹੇਜ ਨਹੀਂ ਹੋਊਗਾ, ਵਿਆਹ ਛੇਤੀ ਕਰਿਆ ਜਾਊਗਾ, ਠੀਕ ਹੈ। ਤਾਂ ਇਹ ਜਿਹੜੇ ਕਿ ਐਡਰੈਸ ਦਿੱਤਾ ਹੋਇਆ, ਬਾਕਸ ਨੰਬਰ ਇੱਕ ਸੌ ਨੌ, ਤੁਸੀਂ ਆਪਣੇ ਕੋਲ ਲਿਖ ਸਕਦੇ ਹੋ, ਰੋਜ਼ਾਨਾ ਅਜੀਤ ਜਲੰਧਰ। ਤਾਂ ਤੁਸੀਂ ਸੰਪਰਕ ਲਈ ਇੱਥੇ ਨੰਬਰ ਵੀ ਪਾ ਸਕਦੇ ਹੋ, ਕਰੋ ਮਤਲਬ ਕਿ ਫਸਟ ਡਿਜਿਟ ਪਾ ਕੇ ਫਿਰ ਸਾਰੇ ਅੱਗੇ ਕ੍ਰੋਸ ਪਾ ਦੇਣਾ, ਠੀਕ ਹੈ। ਵਰ ਦੀ ਲੋੜ, ਵਰ ਦੀ ਲੋੜ ਦੇ ਵਿੱਚ ਆਪਾਂ ਪਹਿਲਾਂ ਕੰਨਿਆ ਦਾ ਵੇਰਵਾ ਦੇਵਾਂਗੇ, ਫਿਰ ਕਹਾਂਗੇ ਵੀ ਇਹਦੇ ਲਈ ਐਵੇਂ ਦਾ ਲੜਕਾ ਚਾਹੀਦਾ। ਹਾਂਜੀ, ਐਮ ਏ ਪੰਜਾਬੀ, ਕੱਦ ਪੰਜ ਫੁੱਟ ਅੱਠ ਇੰਚ, ਤੇਈ ਸਾਲ, ਪੰਜਾਬ ਪੁਲਿਸ ਵਿੱਚ ਬਤੌਰ ਸਿਪਾਹੀ ਨਿਭਾ ਰਹੀ ਸੁੰਦਰ ਲੜਕੀ ਲਈ ਸਰਕਾਰੀ ਨੌਕਰੀ ਕਰਦੇ ਲੜਕੀ ਦੀ ਜ਼ਰੂਰਤ ਹੈ। ਦਾਜ ਮੰਗਣ ਵਾਲੇ ਮਾਫ ਕਰਨ, ਵਿਆਹ ਛੇਤੀ, ਬਠਿੰਡਾ ਮਾਨਸਾ ਨੂੰ ਪਹਿਲੇ, ਬਠਿੰਡਾ ਮਾਨਸਾ ਨੂੰ ਪਹਿਲ, ਮਤਲਬ ਕਿ ਜਿਹੜੇ ਬਠਿੰਡੇ ਔਰ ਮਾਨਸੇ ਵਾਲੇ ਨੇ ਉਹਨਾਂ ਨੂੰ ਪਹਿਲ ਦੇ ਤੌਰ 'ਤੇ, ਠੀਕ ਹੈ। ਅਤੇ ਅੱਗੇ ਐਡਰੈਸ ਦਿੱਤਾ। ਨੈਕਸਟ ਆ ਨਾਂ ਬਦਲਣੀ। ਤੁਸੀਂ ਨਾਂ ਚੇਂਜ ਕੀਤਾ, ਤੁਸੀਂ ਕੋਈ ਹੋਰ ਨਾਮ ਸੀ, ਹੁਣ ਤੁਸੀਂ ਹੁਣ ਹੋਰ ਨਾਮ ਰੱਖਿਆ, ਤਾਂ ਇਹਦੇ ਬਾਰੇ ਤੁਸੀਂ ਨੋਟਿਸ ਦੇਣਾ ਨਿਊਜ਼ਪੇਪਰ ਦੇ ਵਿੱਚ, ਇਸ਼ਤਿਹਾਰ। ਹਾਂਜੀ, ਨਾਂ ਬਦਲੀ ਬਾਰੇ ਇਹ ਹੈ ਕਿ ਮੈਂ ਗੁਰਵੀਰ ਸਿੰਘ, ਆਪਣੇ ਕੋਲੋਂ ਨਾਮ ਕੋਈ ਮਰਜ਼ੀ ਲਿਖ ਲਓ, ਗੁਰਵੀਰ ਸਿੰਘ ਸਪੁੱਤਰ ਸਰਬਜੀਤ ਸਿੰਘ, ਜੈਲਦਾਰ, ਪਿੰਡ ਤੇ ਡਾਕਖਾਨਾ ਬੰਗੀ ਰੁੱਗੂ, ਜ਼ਿਲ੍ਹਾ ਬਠਿੰਡਾ ਨੇ ਆਪਣਾ ਨਾਮ ਬਦਲ ਕੇ ਗੁਰਵੀਰ ਸਿੰਘ ਤੋਂ ਹੁਣ ਕੀ ਕਰ ਲਿਆ, ਗੁਰਵੀਰ ਸਿੰਘ ਸਿੱਧੂ ਰੱਖ ਲਿਆ, ਠੀਕ ਹੈ। ਸੰਬੰਧਿਤ ਨੋਟ ਕਰਨ। ਬੇਦਖਲੀ ਨੋ ਨੋਟਿਸ ਮਤਲਬ ਕਿ ਬੇਦਖਲ ਕਰਨਾ ਜਦੋਂ ਕਿਸੇ ਨੂੰ ਵੀ ਆਪਾਂ ਘਰ ਦੇ ਵਿੱਚ, ਠੀਕ ਹੈ, ਲੜਕੇ ਨੂੰ, ਲੜਕੀ ਨੂੰ, ਕਿਸੇ ਨੂੰ ਵੀ ਲਿਖ ਕੇ ਤੁਸੀਂ ਲਿਖ ਸਕਦੇ ਹੋ। ਮੈਂ ਆਪਣੇ ਸਪੁੱਤਰ ਰਜਿੰਦਰ ਸਿੰਘ ਅਤੇ ਨੂੰਹ ਪਰਮਜੀਤ ਕੌਰ, ਜੋ ਮੇਰੇ ਕਹਿਣੇ ਤੋਂ ਬਾਹਰ ਨੇ, ਆਪਣੀ ਹਰ ਕਿਸਮ ਦੀ ਚੱਲ ਅਤੇ ਅਚਲ ਜਾਇਦਾਦ ਤੋਂ ਬੇਦਖਲ ਕਰਦਾ ਹਾਂ। ਅੱਜ ਤੋਂ ਬਾਅਦ ਇਹਨਾਂ ਨਾਲ ਲੈਣ ਦੇਣ ਕਰਨ ਵਾਲੇ ਖੁਦ ਜ਼ਿੰਮੇਵਾਰ ਹੋਣਗੇ। ਹਰਕਿਰਤ ਸਿੰਘ, ਅੱਗੇ ਐਡਰੈਸ ਦੇ ਦੇਣਾ, ਹਰਕਿਰਤ ਸਿੰਘ ਸਪੁੱਤਰ ਮੱਖਣ ਸਿੰਘ, ਪਿੰਡ ਤੇ ਡਾਕ ਵਹਿਨੀਵਾਲ, ਜ਼ਿਲ੍ਹਾ ਮਾਨਸਾ। ਅੱਗੇ ਬੇਦਖਲੀ ਨੋਟਿਸ ਰੱਦ ਕਰਨ ਵਾਲੇ, ਮਤਲਬ ਕਿ ਪਹਿਲਾਂ ਬੇਦਖਲ ਕਰਤਾ ਜੇ ਆਪਾਂ ਨੇ, ਹੁਣ ਉਹ ਰੱਦ ਕਰਨਾ ਨੋਟਿਸ।
ਮੈਂ ਆਪਣੇ ਸਪੁੱਤਰ ਰਜਿੰਦਰ ਸਿੰਘ ਤੇ ਨੂੰਹ ਪਰਮਜੀਤ ਨੂੰ ਪਰਮਜੀਤ ਕੌਰ ਨੂੰ ਕਿਸੇ ਗਲਤਫਹਿਮੀ ਕਾਰਨ ਆਪਣੀ ਚੱਲ ਤੇ ਅਚਲ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਸੀ। ਹੁਣ ਸਾਰੀ ਗੱਲ ਸਪਸ਼ਟ ਹੋ ਜਾਣ ਤੇ ਮੈਂ ਆਪਣਾ ਬੇਦਖਲੀ ਨੋਟਿਸ ਵਾਪਸ ਲੈਂਦਾ ਹਾਂ। ਹਰਕੀਰਤ ਸਿੰਘ ਸਪੁੱਤਰ ਮੱਖਣ ਸਿੰਘ, ਪਿੰਡ ਤੇ ਡਾਕ ਵਹਿਣੀਵਾਲ, ਜ਼ਿਲ੍ਹਾ ਮਾਨਸਾ। ਕਾਰ ਵਿਕਾਊ ਆ, ਕਾਰ ਵਿਕਾਊ ਆ, ਪਲਾਟ ਵਿਕਾਊ ਆ, ਜੋ ਮਰਜ਼ੀ ਜਿਹੜੀ ਚੀਜ਼ ਵਿਕਾਊ, ਠੀਕ ਹੈ। ਉਹਦੀ ਕੰਡੀਸ਼ਨ ਲਿਖ ਦੇਣੀ ਹੈ ਵੀ ਸਾਡੇ ਕੋਲ ਐਵੇਂ ਦੀ ਚੀਜ਼ ਹੈ, ਕਿੰਨਾ ਇਹਦਾ ਮਾਡਲ ਹੈ, ਕਿੰਨੀ ਤੁਸੀਂ ਰੇਟ ਵੀ ਲਿਖ ਸਕਦੇ ਹੋ, ਠੀਕ ਹੈ। ਫਿਰ ਤੁਸੀਂ ਕਹਿ ਸਕਦੇ ਵੀ ਸੰਪਰਕ ਕਰੋ। ਚਿੱਟੇ ਰੰਗ ਦੀ Swift V D I model ਦੋ ਹਜ਼ਾਰ ਤੇਰਾਂ, ਸ਼ੋਰੂਮ ਸ਼ੋਰੂਮ ਕੰਡੀਸ਼ਨ, ਘੱਟ ਚੱਲੀ, ਅਲਾਏ ਵੀਲ, ਛੋਟੇ ਨੰਬਰ ਵਾਲੀ, ਇੱਕ ਹੱਥ ਚੱਲੀ ਕਾਰ ਵਿਕਾਊ ਹੈ। ਡੀਲਰ ਮਾਫ ਕਰਨ, ਮਿਲੋ। ਐਡਰੈਸ ਦਿੱਤਾ ਰਾਜਦੀਪ ਸਿੰਘ ਸਪੁੱਤਰ ਸੂਬੇਦਾਰ ਮਨਜੀਤ ਸਿੰਘ, ਫਿਰੋਜ਼ਪੁਰ ਸੌਣੀ ਛਾਉਣੀ, ਸੰਪਰਕ। ਅੱਗੇ ਜ਼ਮੀਨ ਵਿਕਾਊ ਆ। ਪਿੰਡ ਖਟਕੜ ਕਲਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਵਾਹੀਯੋਗ ਪੰਜ ਏਕੜ, ਤੁਸੀਂ ਜਿੰਨੀ ਮਰਜ਼ੀ ਏਕੜ ਲਿਖ ਸਕਦੇ ਹੋ, ਜ਼ਮੀਨ ਸਮੇਤ ਮੋਟਰ ਕਨੈਕਸ਼ਨ ਵਿਕਾਊ ਹੈ। ਖੇਤ ਦੀਆਂ ਵੱਟਾਂ ਤੇ ਸਫੈਦੇ ਲੱਗੇ ਹੋਏ ਹਨ, ਠੀਕ ਹੈ, ਮਤਲਬ ਕਿ ਦਰਖਤ ਵੀ ਲੱਗੇ ਹੋਏ ਨੇ, ਸੰਪਰਕ ਕਰੋ। ਹੁਣ ਮਕਾਨ ਵਿਕਾਊ ਹੈ। ਮਾਡਲ ਟਾਊਨ ਜਲੰਧਰ ਵਿਖੇ, ਜਿੱਥੋਂ ਦਾ ਮਰਜ਼ੀ ਐਡਰੈਸ ਪਾਓ ਤੁਸੀਂ, ਚਾਰ ਮਰਲਿਆਂ 'ਚ ਬਣਿਆ ਤਿੰਨ ਕਮਰਿਆਂ ਵਾਲਾ ਮਕਾਨ ਵਿਕਾਊ ਹੈ। ਬਿਜਲੀ, ਪਾਣੀ, ਸੀਵਰੇਜ, ਲੱਕੜ, ਰੰਗ ਅਤੇ ਫਰਸ਼ ਫਰਸ਼ਾਂ ਦਾ ਕੰਮ ਪੂਰਾ ਮੁਕੰਮਲ ਹੈ। ਚਾਹਵਾਨ ਤੁਰੰਤ ਸੰਪਰਕ ਕਰੋ। ਨੈਕਸਟ ਹੈਗਾ ਕਤੂਰੇ ਵਿਕਾਊ। ਹਾਂਜੀ, ਪੱਗ, ਜਰਮਨ ਸੈਫ ਸ਼ੈਫਰਡ, ਪਮੇਰੀਅਨ ਤੇ ਲੈਬਰੇ ਆਦਿ ਵੱਖ-ਵੱਖ ਸ਼ੁੱਧ ਨਸਲਾਂ ਦੇ ਤਿੰਨ ਤੋਂ ਪੰਜ ਹਫ਼ਤਿਆਂ ਦੀ ਉਮਰ ਦੇ ਤੰਦਰੁਸਤ ਕਤੂਰੇ ਵਿਕਾਊ ਨੇ। ਸੰਪਰਕ ਮਿਲੋ ਰਸ਼ਪਾਲਦੀਪ ਸ਼ਰਮਾ, ਪਿੰਡ ਝੰਡੂਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਸੰਪਰਕ। ਅੱਗੇ ਹੈਗਾ ਘਰ ਬੈਠੇ ਨਸ਼ਾ ਛੱਡੋ। ਅਫੀਮ, ਭੁੱਕੀ, ਸ਼ਰਾਬ, ਸਮੈਕ, ਤੰਬਾਕੂ, ਪੋਸਤ, ਸਿਗਰਟ, ਟੀਕੇ, ਗੋਲੀਆਂ ਆਦਿ ਹਰ ਪ੍ਰਕਾਰ ਦੇ ਨਸ਼ੇ ਬਿਨਾਂ ਕਿਸੇ ਤਕਲੀਫ ਦੇ ਘਰ ਬੈਠੇ ਛੱਡੋ। ਕੋਈ ਉਲਟਾ ਅਸਰ ਨਹੀਂ, ਘੱਟ ਖਰਚ। ਮਿਲੋ ਡਾਕਟਰ ਰਵਿੰਦਰ ਕੁਮਾਰ, ਗੁਰੂ ਕੀ ਨਗਰੀ ਬਠਿੰਡਾ, ਸੰਪਰਕ ਅੱਗੇ। ਸੋ ਇਹ ਨੇ ਤੁਹਾਡੇ ਸਿਲੇਬਸ ਦੇ ਦਸ, ਠੀਕ ਹੈ। ਬਾਕੀ ਜਿਹੜੇ ਨੇ ਹੋਣਗੇ ਆਪਾਂ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ। Thanks.